ਆਹ 150 ਰੁਪਏ ਚ ਤੁਹਾਨੂੰ ਮਿਲ ਜਾਣੀ ਹੈ ਜੀ ਇਹ। ਤੇ ਹੋਰ ਵੀ ਸਾਰੇ ਇੱਥੇ ਦੇ ਰੇਟ ਨੇ। ਆਹ ਚੂੜੀਆਂ ਵਗੈਰਾ, ਕੰਗਣ। ਤੇ ਆਹ ਦੇਖੋ, ਆਹ ਚੂੜੀ ਆ ਇੱਕ ਬੜੀ ਟ੍ਰੈਂਡਿੰਗ ਜੇ ਚ।
ਕੋਰੀਅਨ।
ਇਹਨਾਂ ਦਾ ਕੀ ਰੇਟ ਆ ਬਾਈ?
100 ਰੁਪਏ ਜੋੜਾ।
100। ਆਹ 250 ਦੇ ਛੇ ਜੀ। ਇਹ ਮਿੱਟੀ ਦੇ ਬਰਤਨ ਆ ਗਏ, ਮਿੱਟੀ ਦੀ ਆ ਇਹ, ਹੈਂਡਮੇਡ ਸਾਰੀ। ਆਹ ਦੇਖੋ, ਆਹ ਸਾਰੇ ਮਿੱਟੀ ਦੇ ਬਰਤਨ। ਆਹ ਦੇਖੋ ਜੀ, ਬੜਾ ਵਧੀਆ ਇਹ ਵੀ। ਇਨਡੋਰ, ਆਊਟਡੋਰ ਜਿੱਥੇ ਮਰਜ਼ੀ ਰੱਖ ਸਕਦੇ ਹੋ ਇਹਨੂੰ ਤੁਸੀਂ। ਆਹ ਦੇਖੋ, ਦੇਖੋ ਜੀ, ਆਹ ਸਾਰਾ ਕੁਝ ਤੁਹਾਨੂੰ 200 ਰੁਪਏ 'ਚ ਮਿਲ ਜਾਣਾ। ਜਿੰਨਾ ਵੀ ਆਹ ਸਾਰਾ ਸਮਾਨ ਤੁਸੀਂ ਦੇਖ ਰਹੇ ਹੋ, ਉਹ ਪਰਲੀ ਸਾਈਡ, ਇਹ ਸਾਰਾ 200 ਰੁਪਏ 'ਚ ਤੁਹਾਨੂੰ ਮਿਲ ਜਾਣਾ। ਆਹ ਦੇਖੋ, ਆਹ ਵੀ 200। ਕਿੰਨੀ ਵਧੀਆ ਕੁਆਲਿਟੀ ਦੀ ਸਰਵ ਟਰੇ ਆ ਇਹ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਪਟਿਆਲੇ। ਪਟਿਆਲੇ ਸ਼ਹਿਰ 'ਚ ਲੱਗਿਆ ਹੋਇਆ ਜੀ Saras Mela 2025। ਤੇ ਇੱਧਰ ਪਹੁੰਚੇ ਹਾਂ ਜੀ ਆਪਾਂ, ਤੇ ਅੱਜ ਦਿਖਾਉਂਦੇ ਹਾਂ ਤੁਹਾਨੂੰ Saras ਮੇਲਾ ਪਟਿਆਲੇ ਦਾ। ਸ਼ੀਸ਼ ਮਹਿਲ 'ਚ, ਪਟਿਆਲੇ ਦੇ ਵਿੱਚ ਲੱਗਿਆ ਹੋਇਆ ਜੀ ਇਹ। ਇਹ ਐਂਟਰੀ ਮੇਨ ਮੇਲੇ ਦੀ, ਤੇ ਉਹ ਸਾਹਮਣੇ ਟਿਕਟ ਘਰ ਜੀ। ਤੇ ਦੇਖਦੇ ਆ ਇਹਦੇ ਵਿੱਚ ਕੀ ਕੀ ਹੁੰਦਾ। ਆ ਬੰਦੇ ਆਪਣੇ ਨਾਲ ਨੇ। 20 ਰੁਪਏ ਟਿਕਟ ਆ ਜੀ ਇਹ ਮੇਲੇ ਦੀ, ਤੇ ਉੱਥੋਂ ਲੈਨੇ ਆਪਾਂ ਟਿਕਟ ਤੇ ਮਿਲਦੇ ਆ ਤੁਹਾਨੂੰ। ਲਓ ਜੀ, ਆਹ ਲੈ ਲਈ ਆਪਾਂ ਟਿਕਟ, 20 ਰੁਪਏ ਦੀ ਟਿਕਟ ਆ। 14 ਤੋਂ 23 ਫਰਵਰੀ 2025 ਤੱਕ ਇਹ ਚੱਲਣਾ ਇੱਥੇ ਪਟਿਆਲੇ ਦੇ ਸ਼ੀਸ਼ ਮਹਿਲ 'ਚ। ਇਹ ਪਹੁੰਚ ਗਏ ਜੀ ਆਪਾਂ ਐਂਟਰੀ ਗੇਟ, ਇਧਰੋਂ ਐਂਟਰੀ ਟਿਕਟਾਂ ਚੈੱਕ ਕਰਾ ਕੇ ਪਹੁੰਚ ਗਏ। ਆਹ ਦੇਖੋ, ਬੱਚਿਆਂ ਦੇ ਝੂਮਰ ਵਗੈਰਾ ਲੱਗੇ ਹੋਏ, ਝੂਲੇ ਝਾਲੇ। ਤੇ ਆਹ ਸਟਾਲਾਂ ਸ਼ੁਰੂ ਹੋ ਗਈ ਆ। ਤੇ ਸਾਰੀਆਂ ਸਟਾਲਾਂ ਇੱਥੋਂ ਤੋਂ ਹੀ ਸ਼ੁਰੂ ਹੋ ਗਈ ਆ ਜੀ ਅੱਗੇ। ਆ ਦੇਖੋ, ਅੱਜ ਐਤਵਾਰ ਕਰਕੇ ਇਕੱਠ ਵੀ ਬਹੁਤ ਆ। ਆ ਦੇਖੋ ਜੀ, ਇੱਧਰ ਸਾਰਾ ਸਿਸਟਮ, ਇੱਧਰ ਸਾਰਾ ਬੱਚੇ ਵਾਲਾ ਕੰਪਾਰਟਮੈਂਟ ਆ, ਝੂਲੇ ਝਾਲੇ ਬਣੇ ਹੋਏ ਬੱਚਿਆਂ ਦੇ। ਦੇਖੋ, ਥੱਲੇ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਆ। ਬਹੁਤ ਵੱਡਾ ਮੇਲਾ ਜੀ ਇਹ ਜਿਹੜਾ ਇੱਥੇ ਲੱਗਿਆ ਹੋਇਆ। ਤੇ ਚੱਲਦੇ ਆ ਅੱਗੇ ਆਪਾਂ। ਇੱਧਰ ਸਾਰੇ ਬੱਚਿਆਂ ਦੇ ਝੂਲੇ ਜੀ। ਦੇਖੋ, ਉਹ ਮੇਨ ਸਟੇਜ ਲੱਗੀ ਹੋਈ ਆ ਤੇ ਇੱਥੋਂ ਜਾਂਦਾ ਥੱਲੇ ਨੂੰ ਰਸਤਾ, ਉਧਰੋਂ ਅੱਗੇ ਜਾਊਗਾ। ਉਹ ਪਿੱਛੇ ਸਟਾਲਾਂ ਸ਼ਾਪਿੰਗ ਵਾਲੀਆਂ ਬਹੁਤ ਲੱਗੀ ਹੋਈ ਆ, ਉਹ ਦਿਖਾਉਂਦੇ ਆ ਹੁਣ ਤੁਹਾਨੂੰ ਜਾ ਕੇ। ਉਹ ਜੀ, ਇੱਧਰ ਆ ਗਿਆ ਲੇਡੀਜ਼ ਦਾ ਸਮਾਨ ਜਿਹੜਾ ਹਰੇਕ ਕਿਤੇ ਹੀ ਹੁੰਦਾ।
ਆ ਦੇਖੋ, ਲੇਡੀਜ਼ ਦੇ ਝੁਮਕੇ ਵਗੈਰਾ ਸਾਰਾ ਕੁਝ, ਅਲੱਗ-ਅਲੱਗ ਰੇਟ ਇਹਨਾਂ ਦੇ। ਬਾਈ, ਕੀ ਰੇਟ ਹੈ ਇਹਨਾਂ ਦਾ ਜੀ? ਜਿਵੇਂ ਆਹ ਚੀਜ਼ ਆ?
150।
ਆ 150 ਰੁਪਏ ਚ ਤੁਹਾਨੂੰ ਮਿਲ ਜਾਣੀ ਹੈ ਜੀ ਇਹ। ਤੇ ਹੋਰ ਵੀ ਸਾਰੇ ਇੱਥੇ ਕੇ ਰੇਟ ਨੇ। ਆ ਚੂੜੀਆਂ ਵਗੈਰਾ, ਕੰਗਣ।
ਜਿਹੜੇ ਉੱਪਰਲੇ ਨੇ, ਇਹਨਾਂ ਨੂੰ ਸਭ ਦੇ 150।
ਤੇ ਆ ਦੇਖੋ, ਆ ਚੂੜੀ ਆ ਇੱਕ ਬੜੀ ਟ੍ਰੈਂਡਿੰਗ ਜੇ ਚ।
ਹਾਂ, ਕੋਰੀਅਨ।
ਇਹਨਾਂ ਦਾ ਕੀ ਰੇਟ ਆ ਬਾਈ?
100 ਰੁਪਏ ਜੋੜਾ।
100 ਰੁਪਏ ਜੋੜਾ ਜੀ, 100 ਰੁਪਏ ਦੀਆਂ ਦੋ ਮਿਲ ਜਾਣੀਆਂ ਨੇ। ਆਹ ਦੇਖੋ, ਆਹ ਕਿੰਨੇ ਸੋਹਣੇ ਨੈਕਲੇਸ ਕਹਿੰਦੇ ਹੁੰਦੇ ਨੇ ਇਹਨੂੰ। ਲੇਡੀ ਦਾ ਸਮਾਨ ਤਾਂ ਹਰੇਕ ਮੇਲੇ ਤੇ ਮਿਲ ਜਾਂਦਾ ਹੈ। ਆਹ ਦੇਖੋ ਜੀ, ਚੂੜੀਆਂ ਦਾ ਭੰਡਾਰ ਉਰੇ ਪਟਿਆਲੇ ਸਰਸ ਮੇਲੇ 'ਚ। 100 ਦੀਆਂ ਦੋ ਹੀ ਉਹ ਵਾਲੀ ਆ। ਅੱਗੇ ਚੱਲਦੇ ਆ ਹੁਣ ਆਪਾਂ। ਪੁਰਾਣੇ ਪੰਜਾਬ ਦਾ ਕਲਚਰ ਹੀ। ਇਹ ਦੇਖੋ ਜੀ, ਮਿੱਟੀ ਦੇ ਦੀਵੇ ਬਣਦੇ। ਆਹ ਦੇਖੋ ਜੀ, ਬੱਚਿਆਂ ਨੂੰ ਪੁਰਾਣੇ ਪੰਜਾਬ ਦਾ ਕਲਚਰ ਦਿਖਾਉਂਦੇ। ਆਹ ਦੇਖੋ, ਆ ਬਣਵਾਏ ਹੋਏ ਇਹਨਾਂ ਨੇ। ਦੇਖੋ ਜੀ, ਬਹੁਤ ਵਧੀਆ ਇਹ ਵੀ ਗੱਲ। ਇਹ ਕੁਛ ਕੁ ਸਟਾਲ ਆ, ਕੁਛ ਕੁ ਹਲੇ ਸ਼ੁਰੂਆਤ 'ਚ ਤੁਹਾਨੂੰ ਦਿਖਾਇਆ। ਅੱਗੇ ਚੱਲਦੇ ਆ, ਹੁਣ ਤੁਹਾਨੂੰ ਦਿਖਾਉਂਦੇ ਆ ਆਪਾਂ ਪੂਰਾ ਇੱਥੇ ਕੀ ਕੀ ਮਿਲਦਾ, ਕੀ ਨਹੀਂ। ਆਹ ਦੇਖੋ ਜੀ, ਬਹੁਤ ਵੱਡਾ ਮੇਲਾ ਇਹ। ਵੀਡੀਓ 'ਚ ਹੋ ਸਕਦਾ ਵੀ ਸਾਰਾ ਤਾਂ ਕਵਰ ਨਾ ਹੋਵੇ। ਆ ਦਿਖਾਉਂਦੇ ਆ ਤੁਹਾਨੂੰ ਸਾਰਾ। ਆ ਦੇਖੋ, ਇੱਧਰ ਮਿੱਟੀ ਦੇ ਬਰਤਨ ਵਗੈਰਾ ਪਏ, ਆਹ ਕੌਲੇ ਵਗੈਰਾ ਪਏ ਸਾਰੇ। ਹੁਣ ਤੁਹਾਨੂੰ ਰੇਟ ਵੀ ਪੁੱਛ ਕੇ ਦੱਸਦੇ ਆ। ਆਹ ਫਿਰਦੇ ਨੇ ਆਪਣੇ ਬੰਦੇ। ਆਹ ਦੇਖੋ, ਮੈਟ ਕਿੰਨੇ ਸੋਹਣੇ ਸੋਹਣੇ ਪਏ, ਵਧੀਆ ਵਧੀਆ ਮੈਟ। ਆ ਦੇਖੋ ਜੀ, ਅਲੱਗ-ਅਲੱਗ ਡਿਜ਼ਾਈਨ ਦੇ ਮੈਟ ਪਏ। ਕੀ ਰੇਟ ਹੈ ਇਹਨਾਂ ਦਾ?
ਕੋਈ 200, ਕੋਈ 250, ਕੋਈ 600, 450।
200, 250 ਤੋਂ ਲੈ ਕੇ 600-700 ਤੱਕ ਇਹ ਤੁਹਾਨੂੰ ਇੱਥੋਂ ਮਿਲ ਜਾਣੇ ਨੇ ਜੀ। ਤੇ ਅੱਗੇ ਚੱਲਦੇ ਆ ਹੁਣ ਆਪਾਂ। ਆ ਦੇਖੋ, ਅੱਗੇ ਆ ਗਏ ਜੀ ਆਹ ਮੈਟ ਵਗੈਰਾ। ਇਹ ਵੀ ਸੋਫੇ ਵਾਲੇ ਰੂਮ 'ਚ ਨਹੀਂ ਵਿਛਾਉਂਦੇ ਹੁੰਦੇ ਜਾਂ ਬੈੱਡਾਂ ਤੇ ਉਹ 'ਚ ਵਿਛਾਉਂਦੇ ਹੁੰਦੇ ਆ।
ਸੋਹਣੇ ਬਣੇ ਹੋਏ ਨੇ ਵੈਸੇ।
ਤੇ ਆਹ ਦੇਖੋ, ਆਹ ਜਿਵੇਂ ਸੋਫੇ ਵਾਲੇ ਕਮਰਿਆਂ 'ਚ ਆਪਾਂ ਵਿਛਾਉਂਦੇ ਹੁੰਦੇ ਆ ਉਹ ਚੀਜ਼। ਅਲੱਗ-ਅਲੱਗ ਰੇਟ ਇਹਨਾਂ ਸਾਰਿਆਂ ਦੇ। ਤੁਹਾਨੂੰ ਇਹ ਤੋਂ ਪੁੱਛ ਕੇ ਦੱਸਦੇ ਆ ਇੱਧਰਲਾ ਇਹਦਾ ਕੀ ਰੇਟ ਆ। ਆਹ ਚੀਜ਼ ਤੁਹਾਨੂੰ 3500 ਰੁਪਏ 'ਚ ਇੱਥੇ ਮਿਲ ਜਾਣੀ ਆ। ਅੱਗੇ ਚੱਲਦੇ ਆ ਆਪਾਂ। ਆਹ ਆ ਗਿਆ ਜੀ ਮਿੱਟੀ ਦੇ ਸਾਰਾ ਕੁਝ ਬਣਿਆ ਹੋਇਆ, ਮਿੱਟੀ ਦੇ ਬਰਤਨ ਵਗੈਰਾ ਤੇ ਗਮਲੇ ਵਗੈਰਾ, ਪੋਟ ਵਗੈਰਾ। ਆ ਦੇਖੋ, ਆ ਫੁੱਲ ਲਾਉਣ ਲਈ।
ਆਹ ਵਾਲੀ ਕੀ ਚੀਜ਼ ਆ ਇਹ?
ਦੇਖੋ ਜੀ, ਉਹ ਫਾਊਂਟੇਨ ਜੇ ਆ ਗਏ, ਉਹ ਕੀ ਕਹਿੰਦੇ ਹੁੰਦੇ ਨੇ ਉਹਨਾਂ ਨੂੰ ਅੰਦਰ ਰੱਖਣ ਲਈ।
80 ਸਿੱਟੀ ਹੈ।
ਤੇ ਆ ਗਏ ਆ ਸੀਟੀ ਆ ਬੱਚੇ ਵਾਲੀ ਆ ਜੀ। ਆ ਮਿੱਟੀ ਦੇ ਬਰਤਨ ਆ ਗਏ, ਮਿੱਟੀ ਦੀਆਂ ਕੱਪੀਆਂ। ਇਹਦਾ ਕੀ ਰੇਟ ਆ?
250 ਦੇ 6।
ਆ 250 ਦੇ 6 ਜੀ। ਇਹ ਮਿੱਟੀ ਦੇ ਬਰਤਨ ਆ ਗਏ, ਮਿੱਟੀ ਦੀ ਆ ਇਹ, ਹੈਂਡਮੇਡ ਸਾਰੀ। ਆ ਦੇਖੋ, ਆ ਸਾਰੇ ਮਿੱਟੀ ਦੇ ਬਰਤਨ, ਅਲੱਗ-ਅਲੱਗ ਰੇਟ ਇਹਨਾਂ ਦੇ। ਪਟਿਆਲੇ ਸਰਸ ਮੇਲੇ 'ਚ ਤੁਹਾਨੂੰ ਮਿਲ ਜਾਣੇ ਨੇ ਜੀ ਇਹ। ਔਰ ਰੇਟ ਉੱਤੇ ਲਿਖੇ ਵੀ ਹੋਏ ਨੇ, ਤੁਸੀਂ ਪੜ੍ਹ ਸਕਦੇ ਹੋ। ਸਾਰਿਆਂ ਦੇ ਉੱਤੇ ਰੇਟ ਲਿਖੇ ਹੋਏ ਨੇ ਇਹਨਾਂ ਦੇ। ਉਹ 200, 250। ਤੇ ਉਧਰ ਮਿੱਟੀ ਦੀਆਂ ਬਣੀਆਂ ਹੋਈਆਂ ਹੋਰ ਚੀਜ਼ਾਂ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ। ਅੱਗੇ ਚੱਲਦੇ ਆ, ਇੱਧਰ ਚੀਨੀ ਮਿੱਟੀ ਦੇ ਬਰਤਨ ਆ ਗਏ ਜੀ, ਕੱਪ ਵਗੈਰਾ ਤੇ ਅਚਾਰ ਪਾਉਣ ਲਈ ਡੱਬੀਆਂ ਵਗੈਰਾ, ਉਹ ਆ ਗਿਆ ਸਾਰਾ ਕੁਝ। ਇੱਕ ਤੋਂ ਇੱਕ ਛੋਟਾ ਵੱਡਾ ਕੱਪ, ਉਹ ਦੇਖੋ, ਉਹ ਕਿੰਨੀਆਂ ਸੋਹਣੀਆਂ ਬਣਿਆ ਹੋਇਆ ਪਲੇਟਾਂ, ਕੱਪ। ਤੇ ਇਹ 'ਚ ਵੀ ਜਾਣੀ ਬੇਹੱਦੇ ਡਿਜ਼ਾਈਨ ਤੁਹਾਨੂੰ ਇੱਥੇ ਮਿਲ ਜਾਣੇ ਨੇ। ਸਕਰੀਨ ਤੇ ਦੇਖ ਸਕਦੇ ਹੋ ਤੁਸੀਂ ਕਿੰਨੇ ਡਿਜ਼ਾਈਨ। ਆ ਦੇਖੋ, ਬਹੁਤ ਜ਼ਿਆਦਾ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਨੇ ਜੀ ਇਹ 'ਚ ਵੀ। ਆ ਚਟਨੀ ਕਟੋਰੀ ਆ ਗਈ ਆ, ਸੌਸ ਪਾਉਣ ਲਈ ਕਟੋਰੀ ਆ। ਆ ਦੇਖੋ ਜੀ, ਹਰੇਕ ਚੀਜ਼ ਚੀਨੀ ਮਿੱਟੀ 'ਚ ਬਹੁਤ ਵਧੀਆ ਡਿਜ਼ਾਈਨਿੰਗ ਦੇ ਨਾਲ ਬਣੀ ਹੋਈ। ਆ ਦੇਖੋ, ਆ ਟਿਸ਼ੂ ਪੇਪਰ ਰੱਖਣ ਲਈ, ਇਹ ਵੀ ਚੀਨੀ ਮਿੱਟੀ 'ਚ ਬਣਿਆ ਹੋਇਆ। ਹਰੇਕ ਚੀਜ਼ ਦਾ ਅਲੱਗ-ਅਲੱਗ ਰੇਟ ਹੈ ਜੀ ਇਹਦਾ। ਉਹ ਦੇਖੋ ਕਿੰਨੀ ਸੋਹਣੀ ਕੁਆਲਿਟੀ ਬਣੀ ਹੋਈ ਆਹ ਵਾਲੀ, ਬਹੁਤ ਵਧੀਆ ਕੁਆਲਿਟੀ 'ਚ ਚੀਨੀ ਮਿੱਟੀ ਦਾ ਬਣਿਆ ਹੋਇਆ ਸਾਰਾ ਕੁਝ, ਅਲੱਗ-ਅਲੱਗ ਡਿਜ਼ਾਈਨਿੰਗ ਹੋਈ ਹੋਈ ਸਭ ਤੇ। ਲਓ ਜੀ, ਅੱਗੇ ਇੱਧਰ ਆ ਵੀ ਚੀਨੀ ਮਿੱਟੀ ਦਾ ਬਣਿਆ ਹੋਇਆ। ਆ ਦੇਖੋ ਲੈਂਪ ਵਗੈਰਾ, ਆ ਲਾਲਟੈਨ, ਆ ਸਾਰਾ ਕੁਝ ਇਹ ਜੇ ਤੁਸੀਂ ਦੇਖ ਰਹੇ ਹੋ, ਇਹ ਚੀਨੀ ਮਿੱਟੀ 'ਚ ਤਿਆਰ ਹੋਇਆ ਆ। ਹੁੱਕਾ ਵਗੈਰਾ, ਆ ਹੈਂਡ ਵਾਸ਼ ਲਈ, ਆ ਹੈਂਡ ਕਰਾਫਟਡ ਆ ਗਿਆ ਜੀ, ਸਾਰਾ ਹੱਥੀਂ ਤਿਆਰ ਕੀਤਾ ਹੋਇਆ। ਆ ਹੱਥੀਂ ਤਿਆਰ ਕੀਤਾ ਹੋਇਆ ਸਾਰਾ ਸਮਾਨ ਜੀ। ਇਹ ਕੀ ਚੀਜ਼ ਆ? ਪਰਸ। ਇਹ ਦੇਖੋ ਜੀ, ਹੱਥੀਂ ਤਿਆਰ ਕੀਤਾ ਹੈ ਪਰਸ।
750, ਓਕੇ।
750, 750 ਚ।
750 ਰੁਪਏ
750 ਚ ਮਿਲ ਜਾਣਾ। ਤੇ ਆਹ ਦੇਖੋ ਜੀ, ਹੈਂਡਮੇਡ ਚੀਜ਼ਾਂ ਇਹ ਸਾਰੀਆਂ ਤਿਆਰ ਕੀਤੀਆਂ ਹੋਈਆਂ ਆ, ਸਾਰੀਆਂ ਹੈਂਡਮੇਡ ਹੀ। ਆ ਗਿਆ ਜੈਕਟਾਂ ਵਗੈਰਾ, ਸ਼ਾਲ ਵਗੈਰਾ, ਇੱਧਰ ਸਟਾਲ ਆ ਗਈ। ਸਾਰਾ ਕੁਝ ਕਿਚਨ ਦੀ ਵਰਤੋਂ ਲਈ ਸਮਾਨ ਵੀ ਤੁਹਾਨੂੰ ਇੱਥੋਂ ਮਿਲ ਜਾਣਾ। ਇੱਧਰ ਲੇਡੀਜ਼ ਸ਼ਾਲ, ਜੁੱਤੀ ਵਗੈਰਾ, ਇੱਧਰ ਕਿਚਨ ਦੀ ਵਰਤੋਂ ਦਾ ਸਮਾਨ ਆ ਗਿਆ ਜੀ।
ਆ ਸਾਰਾ ਤੇਲ ਵਗੈਰਾ, ਆ ਸਾਰੇ ਸ਼ੁੱਧ ਪ੍ਰੋਡਕਟ ਜੀ, ਹਨੀ, ਤੁਲਸੀ, trial pack at just 299। ਇੱਧਰ ਕਿਚਨ ਦੀ ਵਰਤੋਂ ਵਾਲਾ ਸਾਰਾ ਸ਼ੁੱਧ ਸਮਾਨ ਆ ਗਿਆ ਜੀ, ਘਰੇ ਤਿਆਰ ਕੀਤਾ ਹੋਇਆ। ਤੇ ਲੇਡੀਜ਼ ਸੂਟ, ਲੇਡੀਜ਼ ਸੂਟ ਵਗੈਰਾ ਆ ਦੇਖੋ ਕਿੰਨੇ ਸੋਹਣੇ ਸੋਹਣੇ, ਸਾਰਾ hand work, ladies purse, gents purse, ਬੈਲਟਾਂ, ਇਹ ਸਾਰਾ ਕੁਝ ਇੱਥੇ ਤੁਹਾਨੂੰ ਮਿਲ ਜਾਣਾ ਜੀ। ਦੇਖੋ ਪਰਸਾਂ ਦਾ ਹਰ ਇੱਕ ਡਿਜ਼ਾਈਨ। ਇੱਧਰ ਫੇਰ ਕਿਚਨ ਦੀ ਵਰਤੋਂ ਵਾਲਾ ਘਰੇਲੂ ਘਰੇ ਤਿਆਰ ਕੀਤਾ ਹੋਇਆ ਸਮਾਨ ਜੀ, ਪਿਓਰ ਹਨੀ, ਲੇਡੀਜ਼ ਸੂਟ ਵਗੈਰਾ ਆ ਗਏ ਇੱਧਰ ਅੱਗੇ ਹੀ ਫੇਰ। ਮਤਲਬ ਬਹੁਤ ਜ਼ਿਆਦਾ ਸਟਾਲਾਂ ਨੇ, ਇਸ ਲਈ ਤੁਹਾਨੂੰ ਥੋੜ੍ਹਾ ਜਿਹਾ ਤੇਜ਼ ਤੇਜ਼ ਦਿਖਾ ਰਹੇ ਹਾਂ। ਇੱਧਰ ਹੈਂਡਮੇਡ ਪਰਸ, ਉਹ ਦੇਖੋ ਕਿੰਨਾ ਸੋਹਣਾ ਸੋਹਣਾ ਵਰਕ ਹੋਇਆ ਹੋਇਆ, ਸਾਰਾ ਵਧੀਆ ਤਰੀਕੇ ਨਾਲ ਤਿਆਰ ਹੋਇਆ ਹੋਇਆ ਸਮਾਨ। ਇੱਧਰ ਲੇਡੀਜ਼ ਸੂਟ ਆ ਗਏ, 1400। ਲੇਡੀਜ਼ ਸੂਟ ਆ 1400 ਰੁਪਏ 'ਚ ਤੁਹਾਨੂੰ ਮਿਲ ਜਾਣਾ ਪੂਰਾ ਸੂਟ ਜੀ, ਚੁੰਨੀ ਦੇ ਨਾਲ। 1400 'ਚ ਤੁਹਾਨੂੰ ਇਹ ਚੀਜ਼ ਇੱਥੇ ਮਿਲ ਜਾਣੀ ਆ। ਇੱਥੋਂ ਤੁਸੀਂ ਆਈਡੀਆ ਬਾਕੀ ਰੇਟਾਂ ਦਾ ਵੀ ਲੈ ਸਕਦੇ ਹੋ। ਤੇ ਅੱਗੇ ਚੱਲਦੇ ਆਂ ਜੀ ਹੁਣ। ਆਹ ਦੇਖੋ, ਇੱਧਰ ਫੇਰ ਆਹ ਮੈਟ ਵਗੈਰਾ ਆ ਗਈ, ਕਾਲੀਨ ਵਗੈਰਾ, ਇਹ ਵੀ ਤੁਹਾਨੂੰ ਅਲੱਗ-ਅਲੱਗ ਰੇਟਾਂ 'ਚ ਅਲੱਗ-ਅਲੱਗ ਮਿਲ ਜਾਣੇ ਨੇ ਜੀ। ਇੱਧਰ ਅੱਗੇ ਆ ਗਈ ਜੀ ਪੱਥਰ ਤੋਂ ਤਿਆਰ ਹੋਈਆਂ ਚੀਜ਼ਾਂ। ਆਹ ਲੈਂਪ, ਇਹ ਰਾਤ ਨੂੰ ਬਹੁਤ ਸੋਹਣੇ ਲੱਗਦੇ ਨੇ ਲੱਗੇ ਹੋਏ।
काला नहीं पड़ेगा, जैसा है वैसे ही रहेगा।
ਪੱਥਰ ਤੋਂ ਤਿਆਰ ਹੋਈਆਂ ਚੀਜ਼ਾਂ ਨੇ ਜੀ।
300 में दे देंगे।
ਹੱਥ ਦੇ ਨਾਲ ਤਿਆਰ ਹੋਈਆ ਹੋਈਆ। ਆਹ ਦੇਖੋ, ਸਾਰਾ ਕੁਝ ਇੱਥੇ ਪੱਥਰ ਤੋਂ ਤਿਆਰ ਹੋਇਆ ਹੋਇਆ। ਇਹ ਵੱਡੀਆਂ ਵੱਡੀਆਂ ਮੂਰਤੀਆਂ, ਉਹ ਫਾਊਂਟੇਨ ਵਗੈਰਾ, ਸਭ ਕੁਝ ਪੱਥਰ ਤੋਂ ਤਿਆਰ ਹੋਇਆ ਹੋਇਆ ਜੀ ਇਹ। ਆਹ ਮੂਰਤੀਆਂ ਵਗੈਰਾ। ਲੈ ਲਿਆ?
ਆਪਾਂ ਲੈ ਆਏ।
ਲੈ ਆਏ ਭਾਈ, ਇੱਧਰ ਲੈ ਆਏ। ਕਿੰਨੇ ਦਾ ਮਿਲ ਗਿਆ?
100, 100 ਰੁਪਏ ਦੀ।
100 ਰੁਪਏ ਚ ਵਧੀਆ ਚੀਜ਼। ਆਹ ਦੇਖੋ ਜੀ, ਪੱਥਰ ਤੋਂ ਤਿਆਰ ਹੋਇਆ ਹੋਇਆ ਇਹ ਸਾਰਾ। ਬਹੁਤ ਵਧੀਆ ਹੱਥ ਦੀ ਕਾਰੀਗਰੀ ਦੇਖੋ ਤੁਸੀਂ। ਆਹ ਦੇਖੋ ਇੱਧਰ ਸਜਾਵਟ ਵਾਲੀਆਂ ਚੀਜ਼ਾਂ, ਵਧੀਆ, ਬਹੁਤ ਵਧੀਆ ਤਿਆਰ ਹੋਈ ਹੋਈ ਹੈ ਜੀ ਇਹ। ਆਹ ਵਾਟਰ ਫਾਊਂਟੇਨ, ਆਹ ਦੇਖੋ ਜੀ, ਬੜਾ ਵਧੀਆ ਇਹ ਵੀ। ਇਨਡੋਰ, ਆਊਟਡੋਰ ਜਿੱਥੇ ਮਰਜ਼ੀ ਰੱਖ ਸਕਦੇ ਹੋ ਇਹਨੂੰ ਤੁਸੀਂ।
ਆ ਦੇਖੋ, ਇੱਕ ਤੋਂ ਇੱਕ ਵਧੀਆ ਮੂਰਤੀ। ਬਾਬੇ, ਬਹੁਤ ਕੁਛ ਆ ਨਾ ਸਤਨਾਮ?
ਬਹੁਤ ਬਹੁਤ ਜ਼ਿਆਦਾ ਕੁਛ ਆ ਬਈ।
ਬਹੁਤ ਜਾਣੀ ਹਲੇ ਤਾਂ ਇਹ ਸ਼ੁਰੂਆਤ ਹੈ, ਸ਼ਾਇਦ ਇੱਕ ਵੀਡੀਓ 'ਚ ਕਵਰ।
ਹਜੇ ਤਾਂ ਦਿਖਾਉਣਾ ਤੁਹਾਨੂੰ।
ਹਲੇ ਤਾਂ ਸਾਨੂੰ ਥੋੜੀ ਜਿਹੀ ਕਾਹਲੀ ਆ, ਤਾਂ ਕਰਕੇ ਅਸੀਂ ਤੇਜ਼ ਤੇਜ਼ ਵੀਡੀਓ ਬਣਾ ਰਹੇ ਹਾਂ। ਇੱਧਰ ਲੇਡੀਜ਼ ਸੂਟ ਵਗੈਰਾ ਆ ਗਈ ਫੇਰ, ਤੇ ਇੱਧਰ ਵੀ ਸਟਾਲ ਆ ਗਈ ਹੈ ਜੀ।
ਬਾਰੇ ਮੈਂ ਕਿੰਨੇ ਦਾ ਲੱਗੂਗਾ?
ਇੱਧਰ ਕੁਝ ਖਾਣ ਪੀਣ ਦਾ ਸਮਾਨ ਆ ਗਿਆ। ਇੱਧਰ ਲੇਡੀਜ਼ ਜਿਊਲਰੀ ਵਗੈਰਾ ਆ ਗਈ, ਲੇਡੀਜ਼ ਦੇ ਪਰਸ ਆ ਗਏ। ਇੱਧਰ ਫੇਰ ਕੌਲਿਨ ਵਗੈਰਾ, ਮੈਟ ਵਗੈਰਾ ਆ ਗਏ ਸਾਰੇ। ਆ ਲੇਡੀਜ਼ ਦੇ ਕੁੜਤੇ, ਦੁਪੱਟੇ, ਲੇਡੀਜ਼ ਸੂਟ, ਲੇਡੀਜ਼ ਜੁੱਤੀ ਆ ਗਈ। ਇਹ ਤੁਹਾਨੂੰ ਮੋਟਾ ਮੋਟਾ ਜਿਹਾ ਹੀ ਦਿਖਾ ਰਹੇ ਹਾਂ ਹਲੇ। ਇੱਧਰ ਲੇਡੀਜ਼ ਦੇ ਸੂਟ ਆ ਗਏ। ਆ ਲੇਡੀਜ਼ ਜੁੱਤੀ ਦੇ ਅਲੱਗ-ਅਲੱਗ ਡਿਜ਼ਾਈਨ ਆ ਗਏ, ਹੈਂਡਮੇਡ।
ਲੈ ਲਈ ਇੱਕ 6-7 ਨੰਬਰ 5।
ਲੇਡੀਜ਼ ਜੁੱਤੀ ਵਧੀਆ ਵੈਸੇ ਨਾ, ਵਧੀਆ ਕੁਆਲਿਟੀ ਵੀ ਵਧੀਆ ਹੀ ਇਹਦੀ ਕੰਨੀ ਉਹ ਵੀ ਚੱਲਾ ਰੱਖ ਲੈ।
ਵਧੀਆ ਯਾਰ।
ਇੱਧਰ ਆ ਫਰਨੀਚਰ ਆ ਗਿਆ ਜੀ, ਸਾਰੀ ਹੱਥ ਦੀ ਕਾਰੀਗਰੀ।
ਨਾਲੇ ਰਾਤ ਨੂੰ ਛਣ ਛਣ ਦੀ ਜੁੱਤੀ।
ਆ ਹੱਥ ਦੀ ਕਾਰੀਗਰੀ ਨਾਲ ਤਿਆਰ ਹੋਇਆ ਫਰਨੀਚਰ ਆ ਗਿਆ ਜੀ। ਵੀ ਉਰੇ ਦੇਖੋ, ਇਹ ਡਿਜ਼ਾਈਨ ਬਹੁਤ ਵਧੀਆ ਤਰੀਕੇ ਨਾਲ ਤਿਆਰ ਹੋਇਆ ਹੋਇਆ ਜੀ ਇਹ ਸਾਰਾ ਕੁਝ। ਇਹ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਹੁਣ ਆ ਦੇਖੋ, ਆ ਘਰ ਦੀ ਡੈਕੋਰੇਸ਼ਨ ਲਈ ਚੀਜ਼ਾਂ ਸਾਰੀਆਂ ਲੱਕੜ 'ਚ ਤਿਆਰ ਹੋਈ ਹੋਈ ਹੈ ਜੀ ਇਹ, ਵੁਡਨ 'ਚ। ਉਹ ਦੇਖੋ, ਜਿਵੇਂ ਪਹਿਲਾਂ ਪੁਰਾਣੇ ਉਹਨਾਂ 'ਚ ਹੁੰਦਾ ਸੀ ਹਨਾ, ਪੁਰਾਣੇ ਟਾਈਮ 'ਚ।
ਆਇਆ ਵਿੱਚ ਥੋੜਾ ਜਿਹਾ।
ਬਸ ਇੰਨਾ ਫਿਰ ਉਹ ਨਹੀਂ। ਆ ਗਮਲੇ ਰੱਖਣ ਲਈ ਉਹ ਸਟੈਂਡ, ਆ ਲੱਕੜ ਦਾ ਸਮਾਨ ਜੀ। ਤੇ ਇੱਧਰ ਅੱਗੇ ਹੋਰ ਫਰਨੀਚਰ ਆ ਗਿਆ, ਦੇਖੋ ਕਿੰਨਾ ਸੋਹਣਾ ਸੋਹਣਾ। ਆ ਕੀ ਚੈਨ ਵਗੈਰਾ, ਇਹ ਵੀ ਤਿਆਰ ਵੀ ਕਰਵਾ ਸਕਦੇ ਹੋ ਤੁਸੀਂ ਆਪਣੇ ਨੇਮ ਦੀ। ਅੱਗੇ ਫੂਡ ਕੋਰਟ ਆ ਗਿਆ ਜੀ। ਤੇ ਹੁਣ ਆਪਾਂ ਚੱਲਦੇ ਹਾਂ ਦੂਜੀ ਸਾਈਡ। ਇੱਧਰ ਅੱਗੇ ਲੱਕੜ ਦਾ ਬਣਿਆ ਹੋਇਆ ਸਮਾਨ ਆ ਗਿਆ ਜੀ ਫੇਰ। ਇਹ ਸਾਰੀ 200 ਰੁਪਏ 'ਚ ਸੇਲ ਲੱਗੀ ਹੋਈ ਆ। 200 ਰੁਪਏ 'ਚ ਤੁਹਾਨੂੰ ਮਿਲ ਜਾਣਾ ਜੀ ਇੱਥੇ ਸਾਰਾ ਕੁਝ। ਆਹ ਦੇਖੋ, ਸੌਰੀ,
200 ਆ, ਕੁਝ ਵੀ ਲੈ ਲਾ।
ਦੇਖੋ ਜੀ, ਆ ਸਾਰਾ ਕੁਝ ਤੁਹਾਨੂੰ 200 ਰੁਪਏ 'ਚ ਮਿਲ ਜਾਣਾ, ਜਿੰਨਾ ਵੀ ਆ ਸਾਰਾ ਸਮਾਨ ਤੁਸੀਂ ਦੇਖ ਰਹੇ ਹੋ ਉਹ ਪਰਲੀ ਸਾਈਡ।
ਕੋਈ ਵੀ ਲੈ ਲਾ, 200 ਆ ਸਾਰਾ।
ਇਹ ਸਾਰਾ 200 ਰੁਪਏ 'ਚ ਤੁਹਾਨੂੰ ਮਿਲ ਜਾਣਾ। ਆਹ ਦੇਖੋ, ਆ ਵੀ 200।
ਆਹ ਕਿੰਨਾ? ਹਾਂ, 200।
ਕਿੰਨੀ ਵਧੀਆ ਕੁਆਲਿਟੀ ਦੀ ਸਰਵ ਟਰੇ ਆ ਇਹ, 200 ਰੁਪਏ 'ਚ ਤੁਹਾਨੂੰ ਮਿਲ ਜਾਣੀ ਆ।
ਹੂੰ। ਮੈਨੂੰ ਤਾਂ ਸੋਹਣੀ, ਮੰਮੀ ਕਹਿੰਦੀ ਉਹ ਮੈਂ ਤਾਂ ਆਹ ਲਊਂਗੀ, ਸੋਹਣੀ ਆ ਨਾ।
ਹਾਂ ਹਾਂ, ਵਧੀਆ। ਆਹ ਦੇਖੋ, ਆ ਸਾਰਾ ਕੁਝ 200 ਰੁਪਏ 'ਚ ਤੁਹਾਨੂੰ ਮਿਲ ਜਾਣਾ ਜੀ ਇਹ।
ਤੇ ਅੱਗੇ ਆ ਫੇਰ ਕੌਲਿਨ ਵਗੈਰਾ ਆ ਗਏ। ਇੱਧਰ ਅੱਗੇ ਲੱਕੜ ਦਾ ਸਮਾਨ ਆ ਗਿਆ ਜੀ ਫੇਰ ਹੈਂਡਮੇਡ ਆ। ਉਹ ਦੇਖੋ ਸ਼ੋਅ ਪੀਸ ਤੇ ਆ ਚੱਕਲਾ ਵੇਲਣਾ, ਇਹ ਸਾਰਾ ਕੁਝ ਲੱਕੜ 'ਚ ਹੱਥਾਂ ਨਾਲ ਤਿਆਰ ਹੋਇਆ ਹੋਇਆ। ਇੱਧਰ ਦੇਖੋ ਆ ਕਾਰਨਰ,
ਆਹ ਦੇਖ ਕਿੰਨਾ ਸੋਹਣਾ ਕਾਰਨਰ।
ਬਹੁਤ ਵਧੀਆ ਤੇ ਕੁਆਲਿਟੀ ਵੀ ਬਹੁਤ ਸੋਹਣੀ ਆ।
1800।
ਕਿੰਨੇ ਦਾ?
1800।
1800 ਰੁਪਏ 'ਚ ਕਾਰਨਰ ਇਹ।
ਲੈ ਕੇ ਜਾਣ ਦਾ ਔਖਾ, ਫਿਰ ਲੈ ਕੇ ਜਾਵਾਂਗੇ।
ਤੇ ਆਹ ਦੇਖੋ ਆ ਗਮਲੇ ਵਾਲਾ ਸਟੈਂਡ, ਆਹ ਦੇਖੋ ਆ ਸਾਰਾ ਹੱਥੀਂ ਤਿਆਰ ਕੀਤਾ ਹੋਇਆ ਲੱਕੜ ਦਾ ਸਮਾਨ।
ਉਹ ਲੈ ਆਤਾ ਹੈ।
ਆਹ ਗਮਲੇ ਵਾਲੇ ਸਟੈਂਡ ਆ, ਫੇਰ ਕਾਰਨਰ ਆ ਗਿਆ, ਪੌਟ ਵਗੈਰਾ ਆ ਗਏ ਲੱਕੜ ਦੇ। ਉਹ ਦੇਖੋ ਫਰੈਸ਼ ਪੀਸ ਵੀ ਮਿਲ ਜਾਣਗੇ।
10,000। 10,000।
10,000। ਆਹ ਦੇਖੋ ਜੀ, ਇਹ 10,000, ਬਹੁਤ ਵਧੀਆ ਕਾਰੀਗਰੀ ਕੀਤੀ ਹੋਈ ਆ। ਅੱਗੇ ਫਰਨੀਚਰ ਆ ਗਿਆ, ਸੋਫੇ ਵਗੈਰਾ ਆ ਗਏ।
ਆਪਣੀ ਸ਼ਾਪ ਕਿੱਥੇ ਆ ਯਾਰ? ਆਪਾਂ ਆਪਣਾ ਦੇਖਿਆ।
ਆ ਸੋਫੇ ਵਗੈਰਾ ਆ ਗਏ, ਦੇਖੋ ਫਰਨੀਚਰ ਦੇ ਅਲੱਗ-ਅਲੱਗ ਡਿਜ਼ਾਈਨ। ਇੱਧਰ ਫੇਰ ਪੋਟ ਵਗੈਰਾ ਆ ਗਏ। ਇੱਥੇ ਸਾਰਾ ਕੁਝ ਲੱਕੜ ਦਾ ਤਿਆਰ ਹੋਇਆ ਹੋਇਆ ਜੀ। ਦੇਖੋ ਲੱਕੜ ਦੀ ਕੱਲੀ ਕੱਲੀ ਚੀਜ਼ ਹੱਥਾਂ ਨਾਲ ਤਿਆਰ ਹੋਈ ਹੋਈ, ਇੱਕ ਤੋਂ ਇੱਕ ਵਧੀਆ। ਆ ਆਊਟਡੋਰ ਸੈੱਟ ਹੈ ਨਾ,
ਦੇਖੋ ਉਹ ਦੇਖ ਜਿਹੜੇ ਮਿਰਰ ਦੇ ਕੋਲੇ ਪਏ ਨੇ।
ਕਿਹੜੇ ਆਹ? ਹਾਂ, ਬਹੁਤ ਸੋਹਣੀ ਕੁਆਲਿਟੀ।
ਹਾਂ, ਕਿੰਨੇ ਸੋਹਣੇ ਆ।
ਮਤਲਬ ਹੁਣ ਇੱਥੇ ਕੀ ਦਿਖਾਈ ਜਾਈਏ ਤੁਹਾਨੂੰ, ਆ ਕੇ ਇੱਕ ਵਾਰ ਦੇਖੋ।
ਉਹਦੇ ਨਾਲ ਨੀਚੇ ਵੀ ਦੇਖੋ, ਆਹ ਵਾਲਾ ਵੀ ਕਿੰਨਾ ਸੋਹਣਾ ਡਰਾ ਆ।
ਆ ਦੇਖੋ ਕਿੰਨਾ ਸੋਹਣਾ ਤਿਆਰ ਹੋਇਆ ਹੋਇਆ ਸਾਰਾ ਕੁਝ।
ਵੀ ਪਤਾ ਹੀ ਨਹੀਂ ਲੱਗਦਾ ਹੈ। 100 ਰੁਪੀਸ, उससे ਬੜਾ 150।
ਦੇਖੋ ਜੀ, ਆਹ ਚੀਜ਼ ਇੱਥੇ ਤੁਹਾਨੂੰ 12,000 ਚ ਮਿਲ ਜਾਣੀ ਆ ਤੇ ਆਹ ਪਿਆ 14,000 ਚ ਹੀ। ਇੱਕ ਨੇ ਅਲੱਗ-ਅਲੱਗ ਰੇਟ 14, 15, 16, 12, ਆਹ ਚੀਜ਼ਾਂ ਬਹੁਤ ਨੇ। ਤੇ ਹੁਣ ਅੱਗੇ ਚੱਲਦੇ ਆਂ, ਅੱਗੇ ਦੇਖਦੇ ਆਂ। ਯੂਨੀਕ ਜਿਹੀਆਂ ਚੀਜ਼ਾਂ ਨੇ ਨਾ।
ਘੈਂਟ ਨੇ ਯਾਰ, ਆ ਸੋਹਣੇ ਓਲਡ ਫੈਸ਼ਨ ਜਿਹਾ ਲੱਗਦਾ ਯਾਰ, ਵਧੀਆ ਚੀਜ਼ ਆ ਘਰ 'ਚ ਰੱਖਣ ਵਾਸਤੇ।
ਝੂਲੇ ਦਾ ਰੇਟ ਪੁੱਛੀ।
ਜੀ ਝੂਲੇ ਲੈਣ ਦੀ ਸਲਾਹ ਹੋ ਗਈ ਆ, ਚੈਕਿੰਗ ਹੋ ਰਹੀ ਆ ਝੂਲਿਆਂ ਦੀ। ਸਲਾਹ ਹੋ ਗਈ ਇਹ ਲੈਣੇ ਨੇ ਸ਼ਾਇਦ, ਤੇ ਆ ਚੈਕਿੰਗ ਕਰ ਰਹੇ ਆ ਹੁਣ ਅਸੀਂ। ਆ ਦੇਖੋ ਕਿੰਨੇ ਸੋਹਣੇ ਬਹੁਤ। ਹੁਣ ਦੇਖਦੇ ਆ ਇਹਨਾਂ ਦੋਨਾਂ ਚੋਂ ਕਿਹੜਾ ਲਈਏ। ਆ 20,000 ਦਾ, 18,000 ਦਾ। ਕਰਦੇ ਆ ਹੁਣ ਚੈਕਿੰਗ ਵੀ ਕਿਹੜਾ ਲਈਏ।
ਦੋ ਬੈਠ ਸਕਦੇ ਨੇ।
ਇਧਰੋਂ ਆਪਾਂ ਕੁਛ ਸਮਾਨ ਲੈ ਕੇ 30-40 ਹਜ਼ਾਰ ਲਾਤਾ ਆਪਾਂ ਤੇ ਇੱਧਰ ਨੂੰ ਚੱਲੇ। ਇੱਧਰ ਫੇਰ ਆ ਦੇਖੋ ਪੇਂਟਿੰਗਾਂ ਵਗੈਰਾ, ਇਹ ਨਾਲ ਦੀ ਨਾਲ ਤਿਆਰ ਕਰਕੇ ਦਿੰਦੇ ਨੇ ਉਰੇ। ਅੱਗੇ ਆ ਲੇਡੀਜ਼ ਦੇ ਹਾਰ ਸ਼ਿੰਗਾਰ ਦਾ ਸਮਾਨ ਫੇਰ ਆ ਗਿਆ ਜੀ। ਇਹ ਆ ਮੰਦਿਰ 'ਚ ਰੱਖਣ ਲਈ ਚੀਜ਼ਾਂ ਜੀ, ਮੂਰਤੀਆਂ ਵਗੈਰਾ। ਆ ਦੇਖੋ ਆ ਝੂਮਰ ਵਗੈਰਾ ਕਿੰਨੇ ਸੋਹਣੇ, ਅਲੱਗ ਯੂਨੀਕ ਯੂਨੀਕ।
ਸਾਰੇ ਵਧੀਆ ਤਰੀਕੇ ਦਾ ਵਰਕ ਹੋਇਆ ਹੋਇਆ ਜੀ। ਆਹ ਦੇਖੋ, ਸ਼ੋ ਪੀਸ ਰੱਖਣ ਲਈ ਘਰਾਂ 'ਚ ਆ ਝੂਮਰ, ਸਾਰਾ ਵਧੀਆ ਵਰਕ ਹੋਇਆ ਹੋਇਆ, ਹੈਂਡ ਵਰਕ ਦਾ ਕੰਮ। ਫੇਰ ਫਰਨੀਚਰ ਆ ਗਿਆ ਜੀ, ਲੱਕੜ ਦਾ ਸਮਾਨ ਆ ਗਿਆ ਸਾਰਾ, ਉਹ ਘੜੀਆਂ ਵਗੈਰਾ। ਇੱਧਰ ਹੋਰ ਬਹੁਤ ਸਮਾਨ ਆ, ਉਹ ਦੇਖੋ ਸਟਾਲਾਂ ਤੇ ਇਕੱਠ ਵੀ ਬਹੁਤ ਆ, ਜ਼ਿਆਦਾ ਵੀਡੀਓ 'ਚ ਹੁਣ ਦਿਖਾ ਵੀ ਨਹੀਂ ਹੁੰਦਾ। ਇੱਧਰ ਦੇਖੋ ਹੈਂਡਮੇਡ ਚੀਜ਼ਾਂ ਆ ਗਈਆਂ ਆਹ। ਇੱਧਰ ਲੇਡੀਜ਼ ਦੇ ਸੂਟ ਵਗੈਰਾ ਆ ਗਏ, ਇੱਧਰ ਡਰਾਈ ਫਰੂਟ ਵਗੈਰਾ ਆ ਗਏ ਅਫਗਾਨਿਸਤਾਨ ਦੇ, ਇੱਧਰ ਫੂਡ ਸਟਾਲ ਆ ਗਈ ਜੀ। ਬਹੁਤ ਵੱਡਾ ਮੇਲਾ ਜੀ। ਅੱਗੇ ਵੀ ਆ ਹੋਰ ਬਹੁਤ ਸਟਾਲ ਆ ਗਈ ਆ ਜੀ ਅਲੱਗ-ਅਲੱਗ, ਲੇਡੀਜ਼ ਸੂਟ ਵਗੈਰਾ, ਹੋਰ ਘਰਾਂ ਦੀ ਡੈਕੋਰੇਸ਼ਨ ਦਾ ਸਮਾਨ ਦੇਖ ਸਕਦੇ ਹੋ ਤੁਸੀਂ। ਬਹੁਤ ਵਧੀਆ ਵਧੀਆ ਚੀਜ਼ਾਂ। ਆ ਦੇਖੋ, ਆ ਘਰਾਂ 'ਚ ਜਾਨਵਰਾਂ ਨੂੰ ਲਾਉਣ ਲਈ ਆਲ੍ਹਣੇ ਵਗੈਰਾ ਵੀ ਇੱਥੇ ਮਿਲ ਜਾਣੇ ਨੇ। ਆ ਸਾਰਾ ਹੈਂਡਮੇਡ ਸਮਾਨ ਤੇ ਉੱਧਰ ਵੀ ਬਹੁਤ ਕੁਝ, ਸਾਰਾ ਕੁਝ ਹੈਂਡਮੇਡ ਆ ਜੀ। ਬਹੁਤ ਵੱਡਾ ਇਹ। ਆ ਦੇਖੋ ਘਰਾਂ 'ਚ ਲਾਉਣ ਲਈ ਆਹ ਆਲ੍ਹਣੇ ਜਾਨਵਰਾਂ ਨੂੰ ਲਾਉਣ ਲਈ ਘਰਾਂ 'ਚ, ਬਹੁਤ ਵਧੀਆ। ਤੇ ਲਓ ਜੀ, ਇਹ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਇਆ ਪਟਿਆਲੇ ਦਾ ਸਰਸ ਮੇਲਾ। ਜਿਹਨੇ ਦੇਖਣਾ, ਇਹ 23 ਫਰਵਰੀ ਤੱਕ ਲੱਗਿਆ ਹੋਇਆ ਜੀ ਸ਼ੀਸ਼ ਮਹਿਲ 'ਚ ਪਟਿਆਲੇ ਦੇ 'ਚ। ਤੇ ਜਦ ਆਪਾਂ ਆਏ ਤੀ, ਗੱਡੀਆਂ ਬਹੁਤ ਘੱਟ ਤੀ, ਹੁਣ ਪਾਰਕਿੰਗ ਸਾਰੀ ਫੁੱਲ ਹੋ ਗਈ ਟੋਟਲੀ। ਉਹ ਦੇਖੋ, ਸਾਰੀ ਟੋਟਲੀ ਪਾਰਕਿੰਗ ਫੁੱਲ ਹੋ ਗਈ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਆਂ ਘਰ ਨੂੰ। ਤੇ ਸਤਨਾਮ, ਕੀ ਵਿਚਾਰ ਦੇਵੇਂਗਾ ਮੇਲੇ ਬਾਰੇ?
ਮੇਲਾ ਬਹੁਤ ਵਧੀਆ, ਸਾਰਿਆਂ ਨੂੰ ਆਉਣਾ ਚਾਹੀਦਾ ਆਪਣੀ ਫੈਮਿਲੀ ਦੇ ਨਾਲ।
ਅੱਜ ਤਾਂ ਕਰਾਊਡ ਜ਼ਿਆਦਾ ਆ ਗਿਆ ਐਤਵਾਰ ਕਰਕੇ ਨਾ।
ਐਤਵਾਰ ਤੋਂ ਬਿਨਾਂ ਆਵੋ।
ਇਹੀ ਸੁਝਾਅ ਦੇਵਾਂਗੇ ਵੀ ਐਤਵਾਰ ਤੋਂ ਬਿਨਾਂ ਆਵੋ, ਅੱਜ ਤਾਂ ਕਰਾਊਡ ਬਹੁਤ ਆ।
ਦੇਖਣ ਵਾਲੀਆਂ ਚੀਜ਼ਾਂ ਨੇ, ਤੁਹਾਨੂੰ ਹਰੇਕ ਪ੍ਰਕਾਰ ਦੀ ਚੀਜ਼ ਮਿਲੂ ਉਰੇ।
ਤੇ ਅਸੀਂ ਵੀ ਪੈਸੇ ਪੂਸੇ ਵਧੀਆ ਲਾਤੇ।
ਬਹੁਤ ਵਧੀਆ।
ਮੇਰੇ ਹਿਸਾਬ ਨਾਲ 35, 40, 40 ਚੂਲੀ ਲਾਤਾ ਆਪਾਂ।
ਲਾਉਣੇ ਵੱਧ ਲੱਗ ਗਿਆ ਜੀ, ਦੋ ਤਾਂ ਝੂਲੇ ਲੈ ਲਏ ਆਪਾਂ।
ਦੋ ਤਾਂ ਝੂਮਰੇ ਹਾਂ ਲੈ ਲਏ। ਉਹ ਤੁਹਾਨੂੰ ਉਹ ਵੀ ਦਿਖਾਵਾਂਗੇ ਅਗਲੀ ਵੀਡੀਓ 'ਚ ਵੀ ਆਪਾਂ ਕੀ ਕੀ ਲਿਆ। ਤੇ ਚਲੋ ਜੀ, ਹੁਣ ਮਿਲਦੇ ਆ ਤੁਹਾਨੂੰ ਫੇਰ।